ਪਹਿਲੀ ਦਰਬਾਸੇ ਕੀਤੀ ਆ ਕਿ ਸਾਰਾ ਪੰਜਾਬ ਮੇਰਾ ਰੰਗਲਾ ਪੰਜਾਬ ਬਣੇ ਸਭ ਪਾਸੇ ਸੁੱਖ ਸ਼ਾਂਤੀ ਹੋਵੇ ਪੰਜਾਬ ਜਿਹੜਾ ਉਹ ਤਰੱਕੀ ਕਰੇ ਨਹੀਂ ਨਹੀਂ ਦੂਜੀ ਮੈਂ ਅਰਦਾਸ ਕੀਤੀ ਆ ਹੜਾ ਤੋਂ ਬਾਅਦ ਮੈਂ ਅੱਜ ਪਹਿਲੇ ਦਿਨ ਦਰਬਾਸਰ ਸਾਹਿਬ ਦੇ ਵਿੱਚ ਆਇਆ ਸੀ ਹੜਾ ਤੋਂ ਬਾਅਦ ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਤੇ ਅਰਦਾਸ ਕਰਕੇ ਆਇਆ ਤੇ ਮੇਰੇ ਗੁਰੂ ਗ੍ਰੰਥ ਸਾਹਿਬ ਹਰ ਪੀੜਤਾ ਦੇ ਉੱਤੇ ਇੰਨੀ ਕਿਰਪਾ ਕਰਕੇ ਅਗਲੀ ਦੀਵਾਲੀ ਤੱਕ ਸਾਡੇ ਹਰ ਪੀੜਤੇ ਜਿਹੜੇ ਆ ਉਹ ਜਗਤ ਵਿੱਚ ਮਿਹਰਾਂ ਸਿਰ ਹੋ ਜਾਣ ਐਲਕਾ ਦੀ ਦੀਵਾਲੀ ਵਿਚਾਰੇ ਉਹ ਮਨਾ ਨਹੀਂ ਸਕੇ ਉਹਨਾਂ ਦੀ ਜ਼ਿੰਦਗੀ ਲਿਓ ਲੱਥ ਗਈ ਹੜ ਨੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਉਹਨਾਂ ਨੂੰ ਲੱਕ ਤੋੜਤਾ ਸੋ ਮੈਂ ਇਹ ਅਰਦਾਸ ਕਰਕੇ ਆਇਆ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਪੰਜਾਬ ਦੇ ਅੰਦਰ ਜਿੰਨੇ ਹਰ ਪੀੜਤਾ ਮੇਰੇ ਜਨਾਲੇ ਦੇ ਅੰਦਰ ਜਿੰਨੇ ਹੜ ਪੀੜਤਾ ਉਹਨਾਂ ਦੀ ਜ਼ਿੰਦਗੀ ਲੀਹਾਂ ਤੇ ਹੋਵੇ ਤੋਂ ਅਗਲੇ ਸਾਲ ਆਪਣੀ ਦੀਵਾਲੀ ਜਿਹੜੀ ਖੁਸ਼ੀਆਂ ਨਾਲ ਮਨਾਉਣ ਔਰ ਮੈਨੂੰ ਬੜਾ ਚੰਗਾ ਲੱਗਾ ਕਿ ਮੈਨੂੰ ਬਾਬਾ ਸਾਹਿਬ ਦੇ ਹੈੱਡ ਗਰੰਥੀ ਜੈਸਦਾ ਸਾਹਿਬ ਗਿਆਨੀ ਤੇ ਗਬੀਰ ਸਿੰਘ ਔੜੀ ਵੀ ਮਿਲੇ ਪਰ ਕਦਮਾਂ ਦੇ ਵਿੱਚ ਮੈਂ ਉਹਨਾਂ ਨੂੰ ਵੀ ਕਿਹਾ ਹੱਦ ਫੇਰ ਕਿਹਾ ਮੈਂ ਕਿਹਾ ਹਰ ਪੀੜਤਾ ਲਈ ਗਿਆਨੀ ਜੀ ਇੱਕ ਅਰਦਾਸ ਅੱਜ ਕਰਿਓ ਅੱਜ ਦੀਵਾਲੀ ਦਾ ਦਿਨ ਬੰਦੀ ਛੋੜ ਦਿਵਸ ਦਾ ਇੱਕ ਵਾਰ ਫਿਰ ਅਰਦਾਸ ਕਰਿਓ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਜਿੰਨੇ ਹਰਪੀੜ ਤੇ ਇਹਨਾਂ ਦਾ ਇੱਕ ਬਹੁਤ ਬੁਰਾ ਹਾਲ ਹੋ ਗਿਆ ਪਿਆ ਜਾਂਦਾ ਸਭ ਦਾ ਪਰਿਵਾਰ ਖੁਸ਼ਹਾਲੀ ਪਿਆ ਜਿੰਦਗੀ ਜੀਣ ਅਤੇ ਅਗਲੀ ਦੀਵਾਲੀ ਉਹ ਵਧੀਆ ਬਗਉਣ ਮੈਂ ਇਹ ਅਰਦਾਸ ਕਰ ਕੰਦੂਦਾਮ ਦਾਸ ਜੀ ਦੇ ਚਰਨਾਂ ਦੇ ਵਿੱਚ ਪਹਿਲੀ ਤਾਂ ਵਾਸੇ ਕੀਤੀ ਆ ਕਿ ਸਾਰਾ ਪੰਜਾਬ ਮੇਰਾ ਰੰਗਲਾ ਪੰਜਾਬ ਬਣੇ ਸਭ ਪਾਸੇ ਸੁੱਖ ਸ਼ਾਂਤੀ ਹੋਵੇ ਪੰਜਾਬ ਜਿਹੜਾ ਉਹ ਤਰੱਕੀ ਕਰੇ ਤੁਜੀ ਮੈਂ ਅਰਦਾਸ ਕੀਤੀ ਆ ਹੜਾ ਤੋਂ ਬਾਅਦ ਮੈਂ ਅੱਜ ਪਹਿਲੇ ਦਿਨ ਦਰਬਾਰ ਸਾਹਿਬ ਦੇ ਵਿੱਚ ਆਇਆ ਸੀ ਹੜਾ ਤੋਂ ਬਾਅਦ ਤੇ ਮੈਂ ਗੁਰੂ ਗRANDਵਾਸ ਜੀ ਦੇ ਚਰਨਾਂ ਤੇ ਅਰਦਾਸ ਕਰਕੇ ਆਇਆ ਤੇ ਮੇਰੇ ਗੁਰੂ ਗRANDਵਾਸ ਹਰ ਪੀੜਤਾ ਦੇ ਉੱਤੇ ਇੰਨੀ ਕਿਰਪਾ ਕਰਕੇ ਅਗਲੀ ਦੀਵਾਲੀ ਤੱਕ ਸਾਦੇ ਹਰ ਪੀੜਤੇ ਜਿਹੜੇ ਆ ਉਹ ਜਲਦੀ ਮਿਹਰਾਂ ਸਿਧ ਹੋ ਜਾਣ ਆਕਾ ਦੀ ਦੀਵਾਲੀ ਵਿਚਾਰੇ ਉਹ ਮਨਾ ਨਹੀਂ ਸਕੇ ਉਹਨਾਂ ਦੀ ਜ਼ਿੰਦਗੀ ਲਿਓ ਲੱਥ ਗਈ ਹੜ ਨੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਉਹਨਾਂ ਨੂੰ ਲੱਕ ਤੋੜਤਾ ਸੋ ਮੈਂ ਇਹ ਅਦਾਸ ਕਰਕੇ ਆਇਆ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਪੰਜਾਬ ਦੇ ਅੰਦਰ ਜਿੰਨੇ ਹੜ ਪੀੜਤਾ ਹੈ ਮੇਰੇ ਜਨਾਲੇ ਦੇ ਅੰਦਰ ਜਿੰਨੇ ਹੜ ਪੀੜਤਾ ਹੈ ਉਹਨਾਂ ਦੀ ਜ਼ਿੰਦਗੀ ਲੀਹਾਂ ਤੇ ਹੋਵੇ ਤਾਂ ਅਗਲੇ ਸਾਲ ਆਪਣੀ ਦੀਵਾਲੀ ਜਿਹੜੀ ਖੁਸ਼ੀਆਂ ਨਾਲ ਮਨਾਉਣ ਔਰ ਮੈਨੂੰ ਬੜਾ ਚੰਗਾ ਲੱਗਾ ਕਿ ਮੈਨੂੰ ਦਵਾਲਾ ਸਾਹਿਬ ਦੇ ਹੈੱਡ ਗਰੰਤੀ ਜੈਦਾ ਸਾਹਿਬ ਗਿਆਨੀ ਤੇ ਗਬੀਰ ਸਿੰਘ ਜੀ ਵੀ ਮਿਲੇ ਪਰ ਕਦਮਾਂ ਦੇ ਵਿੱਚ ਮੈਂ ਉਹਨਾਂ ਨੂੰ ਵੀ ਕਿਹਾ ਹੱਦ ਫੇਰ ਕਿਹਾ ਮੈਂ ਕਿਹਾ ਹਰ ਪੀੜਤਾ ਲਈ ਗਿਆਨੀ ਜੀ ਇੱਕ ਅਰਦਾਸ ਅੱਜ ਕਰਿਓ ਅੱਜ ਦਿਵਾਲੀ ਦਾ ਦਿਨ ਬੰਦੀ ਛੋੜ ਦਿਵਸ ਹੈ ਇੱਕ ਵਾਰ ਫੇਰ ਅਰਦਾਸ ਕਰਿਓ ਕਿ ਅਗਲੇ ਸਾਲ ਜਦੋਂ ਦਿਵਾਲੀ ਆਵੇ ਤੇ ਜਿੰਨੇ ਹਰਪੀਟ ਦੇ ਇਹਨਾਂ ਦਾ ਇੱਕ ਬਹੁਤ ਬੁਰਾ ਹਾਲ ਹੋ ਗਿਆ ਪਿਆ ਜਾਂਦਾ ਸਭ ਦਾ ਪਰਵਾਰ ਖੁਸ਼ਹਾਲੀ ਪਿਆ ਜਿੰਦਗੀ ਜੀਣ ਅਤੇ ਅਗਲੀ ਦੀਵਾਲੀ ਉਹ ਵਧੀਆ ਮਨਾਉਣ ਮੈਂ ਇਹ ਅਰਦਾਸ ਕਰਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ